ਐਂਟੀ ਮੁਲੇਰੀਅਨ ਹਾਰਮੋਨ, ਜੋ ਕਿ ਕੁਝ ਹੱਦ ਤੱਕ ਰਿਸਪਾਂਸਿਬਲ ਹੈ ਪ੍ਰੈਗਨੈਂਸੀ ਕਨਸੀਵ ਕਰਾਣੇ 'ਚ, ਬਟ ਸਾਨੂੰ ਇਹ ਧਿਆਨ ਰੱਖਣਾ ਪਏਗਾ ਕਿ ਕੱਲਾ AMH responsible ਨਹੀਂ ਹੈ। AMH ਸਿਰਫ ਸਾਨੂੰ ਇਹ ਦੱਸਦਾ ਆ ਵੀ ਓਵਰੀਜ਼ ਦੇ ਵਿੱਚ ਕਿੰਨੇ ਐਗਜ਼ ਹੈਗੇ ਹੈ ਔਰ ਇਹਨਾਂ ਦੀ ਕੀ ਰਿਜ਼ਰਵ ਹੈ। ਲਾਸਟ ਟਾਈਮ ਅਸੀਂ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ ਕਿ ਇੱਕ ਐਗ ਦੇ ਨਾਲ ਵੀ ਮਾਂ ਬਣਿਆ ਜਾ ਸਕਦਾ। ਤੇ ਮੈਂ ਬਿਲਕੁਲ ਕਟਾਕਸ਼ ਕਰਾਂਗੀ, ਜਦੋਂ ਡਾਕਟਰਸ ਇਹ ਕਹਿ ਦਿੰਦੇ ਕਿ ਤੁਹਾਡਾ 0.2 ਹੈ, ਉਹਨਾਂ ਨੇ ਇਹ ਤਾਂ ਕੀ ਕਹਿਣਾ ਕਿ ਇਸ ਨੂੰ ਆਪਾਂ ਵਧਾ ਵੀ ਸਕਦੇ ਹਾਂ, ਪਰ ਉਹ ਇਹ ਕਹਿੰਦੇ ਕਿ ਇਹ ਹਾਂ ਘਟੇਗਾ ਡੇ ਬਾਈ ਡੇ, ਤੁਸੀਂ ਨੈਚੁਰਲ ਮਦਰ ਬਣ ਹੀ ਨਹੀਂ ਸਕਦੇ। ਮੇਰੇ ਦਾਅਵਾ ਕਰ ਰਹੇ ਸੀ ਉਸ ਪੇਸ਼ੈਂਟ ਦੇ ਨਾਲ ਕਿ AMH ਨੂੰ ਕਵਰ ਕੀਤਾ ਜਾ ਸਕਦਾ ਹੈ ਤੁਹਾਡੇ ਅੱਛੇ ਲਾਈਫ ਸਟਾਈਲ ਦੇ ਨਾਲ, ਡਾਈਟ ਸਟਾਈਲ ਦੇ ਨਾਲ। ਘਟਿਆ ਵੀ ਤੇ ਤਾਂ ਹੀ ਹੈ ਨਾ ਸਰ, ਉਹਨਾਂ ਦੇ ਲਾਈਫ ਸਟਾਈਲ ਔਰ ਡਾਈਟ ਸਟਾਈਲ ਕਰਕੇ ਹੀ ਘਟਿਆ। ਮੈਂ ਆਪਣੇ ਵਿਊਅਰਸ ਨੂੰ ਇੱਕ ਗੱਲ ਦੱਸਦਾ, ਅਸੀਂ ਜੋ ਵੀ ਗੱਲ ਵੀਡੀਓ 'ਚ ਕਰਦੇ ਹਾਂ, ਅਸੀਂ ਸਿਰਫ ਆਪਣੇ ਅਨੁਭਵ ਨੂੰ ਰੱਖ ਕੇ, ਐਕਸਪੀਰੀਅੰਸ ਨੂੰ ਰੱਖ ਕੇ ਹੀ ਗੱਲ ਕਰਦੇ ਹਾਂ। ਸਵੇਰੇ ਕਪਲ ਜਿਹੜੇ ਆਏ ਸੀਗੇ, ਉਹਨਾਂ ਦਾ ਸਰ ਅਨਫੋਰਚੂਨੇਟਲੀ ਬੇਟਾ ਐਕਸਪਾਇਰ ਹੋ ਗਿਆ, ਉਹਨਾਂ ਦੇ ਪੀਰੀਅਡਸ ਬੰਦ ਹੋਏ ਸੀਗੇ। ਸਾਡੇ ਇਸ ਤਰ੍ਹਾਂ ਦੇ ਪਾਸਟ 'ਚ ਕਾਫੀ ਕੇਸਸ ਨਿਕਲੇ ਆ। ਸਰ, ਮੈਂ ਤਾਂ ਇਹ ਕਹਾਂਗੀ ਕਿ ਨੈਚੁਰਲ ਰੈਮੇਡੀਜ਼ ਦੇ ਨਾਲ, ਆਯੁਰਵੇਦਾ ਮੈਡੀਸਿਨਸ ਦੇ ਨਾਲ ਹਰ ਚੀਜ਼ ਉਹ ਹੋ ਸਕਦੀ ਹੈ ਜੋ ਸਾਡੀ ਸੋਚ ਤੋਂ ਬਾਹਰ ਹੈ। ਤਾਂ ਉਹਨਾਂ ਦੇ ਪੀਰੀਅਡਸ ਵੀ ਸਰ, ਕੁਝ ਪੇਸ਼ੈਂਟ ਦੇ ਸਾਡੇ ਇੱਥੇ ਪੀਰੀਅਡ ਵੀ ਰੀਸਟਾਰਟ ਹੋਏ ਹੈ ਕਿ ਤੁਹਾਨੂੰ ਪਤਾ ਅੱਜ ਦੇ ਟਾਈਮ ਤੇ 30 35 ਸਾਲ ਦੀ ਏਜ ਦੇ ਵਿੱਚ ਵੀ, ਈਵਨ 20 ਦੀ ਏਜ ਦੇ ਵਿੱਚ ਵੀ ਪੀਰੀਅਡਸ ਆਉਂਦੇ ਨਹੀਂ। ਇੱਕ ਵਾਰੀ ਆਉਂਦੇ, ਉਹ ਤੋਂ ਬਾਅਦ ਕਾਫੀ ਟਾਈਮ ਤੱਕ ਨਹੀਂ ਆਉਂਦੇ। ਕੁਝ ਪੇਸ਼ੈਂਟ ਇਦਾਂ ਹੋਏ ਆ ਸਰ, ਜਿਨ੍ਹਾਂ ਨੇ 48 ਇਅਰਸ ਦੀ ਏਜ ਮੈਨੋਪੌਜ਼ ਹੋਣ ਤੋਂ ਬਾਅਦ ਉਹਨਾਂ ਨੇ ਪੀਰੀਅਡ ਰੀਸਟਾਰਟ ਕਰਕੇ ਕਨਸੀਵ ਕੀਤਾ ਹੈ। ਇਸ ਟਾਈਮ ਵੀ ਮੇਰਾ ਇੱਕ ਕੇਸ ਪੰਜਵੇਂ ਮਹੀਨੇ ਤੇ ਚੱਲ ਰਿਹਾ ਸਰ। ਅਸੀਂ ਕਿਸੇ ਦੀ ਕੌਨਫੀਡੈਂਸ਼ੀਅਲ ਪ੍ਰਾਈਵੇਸੀ ਡਿਸਕਸ ਨਹੀਂ ਕਰ ਸਕਦੇ, ਡਿਸਕਲੋਜ਼ ਨਹੀਂ ਕਰ ਸਕਦੇ। ਉਹਨਾਂ ਦਾ ਪੀਰੀਅਡ ਬੰਦ ਸੀਗੇ, AMH ਉਹਨਾਂ ਦਾ 0.2 ਸੀਗਾ। ਅਸੀਂ ਉਹਨਾਂ ਨਾਲ ਇਹੀ ਦਾਅਵਾ ਕਰ ਰਹੇ ਸੀਗੇ ਕਿ ਤੁਹਾਡੇ ਪੀਰੀਅਡ ਵੀ ਰੀਸਟਾਰਟ ਹੋ ਜਾਣਗੇ ਤੇ AMH ਵੀ ਤੁਹਾਡਾ ਫਲਕਚੁਏਟ ਹੋ ਜਾਏਗਾ, ਇਹ ਇਨਕਰੀਜ਼ ਹੋ ਸਕਦਾ ਹੈ ਸਰ। ਇਹ ਸਾਡੇ ਬਹੁਤ ਪੇਸ਼ੈਂਟ ਦਾ ਹੋਇਆ ਵੀ ਹੈ ਤੇ ਅਸੀਂ ਇਹੀ ਦਾਅਵਾ ਕਰਦੇ ਹਾਂ ਕਿ ਅਸੀਂ ਵੀ AMH ਨੂੰ ਇਨਕਰੀਜ਼ ਕਰ ਸਕਦੇ ਹਾਂ ਸਰ, ਇਹ ਅਸੀਂ ਦਾਅਵੇ ਨਾਲ ਕਰਾਂਗੇ। ਧੰਨਵਾਦ ਸਰ ਤੁਹਾਡਾ ਵੀ, ਤੁਸੀਂ ਆਪਣੇ ਬੜੇ ਕੀਮਤੀ ਸਮਾਂ ਚੋਂ ਟਾਈਮ ਕੱਢ ਕੇ ਸਾਡੇ ਕੋਲ ਆਉਂਦੇ ਹੋ। ਤਾਂ ਤੁਸੀਂ ਮੌਕੇ ਤੇ ਹੀ, ਕੀ ਕਹਿੰਦੇ ਹੈਗੇ ਕਿ ਇੱਕ ਤਰ੍ਹਾਂ ਦੀ CID ਤਰ੍ਹਾਂ ਹੀ ਬਸ ਇੱਦਾਂ ਆ ਕੇ ਅਸੀਂ ਜਿਹੜੇ ਪੇਸ਼ੈਂਟ ਲੈ ਰਹੇ ਹੁੰਦੇ ਆ, ਉੱਥੇ ਧਾਵਾ ਬੋਲ ਦਿੰਦੇ ਹੋ ਵੀ ਮੈਡਮ, ਇਹ ਕਿਹੜੇ ਪੇਸ਼ੈਂਟ ਹੈ, ਇਹਨਾਂ ਨਾਲ ਕੀ ਗੱਲਬਾਤ ਕਰ ਰਹੇ ਹੋ? ਤੇ ਚਲੋ ਸਾਨੂੰ ਕਿਤੇ ਨਾ ਕਿਤੇ ਚੰਗਾ ਹੀ ਲੱਗਦਾ ਕਿਉਂਕਿ ਰਿਐਲਿਟੀ ਸਾਹਮਣੇ ਆਉਂਦੀ ਹੈ ਜੀ। ਐਂਟੀ ਮੁਲੇਰੀਅਨ ਹਾਰਮੋਨ, ਜੋ ਕਿ ਕੁਝ ਹੱਦ ਤੱਕ ਰਿਸਪਾਂਸਿਬਲ ਹੈ ਪ੍ਰੈਗਨੈਂਸੀ ਕਨਸੀਵ ਕਰਾਣੇ 'ਚ, ਬਟ ਸਾਨੂੰ ਇਹ ਧਿਆਨ ਰੱਖਣਾ ਪਏਗਾ ਕਿ ਕੱਲਾ AMH responsible ਨਹੀਂ ਹੈ। AMH ਸਿਰਫ ਸਾਨੂੰ ਇਹ ਦੱਸਦਾ ਆ ਵੀ ਓਵਰੀਜ਼ ਦੇ ਵਿੱਚ ਕਿੰਨੇ ਐਗਜ਼ ਹੈਗੇ ਹੈ ਔਰ ਇਹਨਾਂ ਦੀ ਕੀ ਰਿਜ਼ਰਵ ਹੈ। ਲਾਸਟ ਟਾਈਮ ਅਸੀਂ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ ਕਿ ਇੱਕ ਐਗ ਦੇ ਨਾਲ ਵੀ ਮਾਂ ਬਣਿਆ ਜਾ ਸਕਦਾ ਆ।
ਬਿਲਕੁਲ ਬਣਿਆ ਜਾ ਸਕਦਾ।
ਤੇ ਮੈਂ ਬਿਲਕੁਲ ਕਟਾਕਸ਼ ਕਰਾਂਗੀ, ਜਦੋਂ ਡਾਕਟਰਸ ਇਹ ਕਹਿ ਦਿੰਦੇ ਕਿ ਤੁਹਾਡਾ 0.2 ਹੈ, ਉਹਨਾਂ ਨੇ ਇਹ ਤਾਂ ਕੀ ਕਹਿਣਾ ਕਿ ਇਸ ਨੂੰ ਆਪਾਂ ਵਧਾ ਵੀ ਸਕਦੇ ਹਾਂ, ਪਰ ਉਹ ਇਹ ਕਹਿੰਦੇ ਕਿ ਇਹ ਹਾਂ ਘਟੇਗਾ ਡੇ ਬਾਈ ਡੇ, ਤੁਸੀਂ ਨੈਚੁਰਲ ਮਦਰ ਬਣ ਹੀ ਨਹੀਂ ਸਕਦੇ। ਪਰ ਅਸੀਂ ਇਹੀ ਸਵੇਰੇ ਦਾਅਵਾ ਕਰ ਰਹੇ ਸੀ ਉਸ ਪੇਸ਼ੈਂਟ ਦੇ ਨਾਲ ਕਿ AMH ਨੂੰ ਕਵਰ ਕੀਤਾ ਜਾ ਸਕਦਾ ਹੈ ਤੁਹਾਡੇ ਅੱਛੇ ਲਾਈਫ ਸਟਾਈਲ ਦੇ ਨਾਲ, ਡਾਈਟ ਸਟਾਈਲ ਦੇ ਨਾਲ। ਘਟਿਆ ਵੀ ਤੇ ਤਾਂ ਹੀ ਹੈ ਨਾ ਸਰ, ਉਹਨਾਂ ਦੇ ਲਾਈਫ ਸਟਾਈਲ ਔਰ ਡਾਈਟ ਸਟਾਈਲ ਕਰਕੇ ਹੀ ਘਟਿਆ ਸਰ। ਉਹ ਵੀ ਸਾਡੇ ਪਾਸਟ ਐਕਸਪੀਰੀਐਂਸਿਸ। ਮੈਂ ਆਪਣੇ ਵਿਊਅਰਸ ਨੂੰ ਇੱਕ ਗੱਲ ਦੱਸਦਾ, ਅਸੀਂ ਜੋ ਵੀ ਗੱਲ ਵੀਡੀਓ 'ਚ ਕਰਦੇ ਹਾਂ, ਅਸੀਂ ਸਿਰਫ ਆਪਣੇ ਅਨੁਭਵ ਨੂੰ ਰੱਖ ਕੇ, ਐਕਸਪੀਰੀਅੰਸ ਨੂੰ ਰੱਖ ਕੇ ਹੀ ਗੱਲ ਕਰਦੇ ਹਾਂ। ਸਵੇਰੇ ਕਪਲ ਜਿਹੜੇ ਆਏ ਸੀਗੇ, ਉਹਨਾਂ ਦਾ ਸਰ ਅਨਫੋਰਚੂਨੇਟਲੀ ਬੇਟਾ ਐਕਸਪਾਇਰ ਹੋ ਗਿਆ ਤੇ ਉਹਨਾਂ ਦੇ ਪੀਰੀਅਡਸ ਬੰਦ ਹੋਏ ਸੀਗੇ। ਸਾਡੇ ਇਸ ਤਰ੍ਹਾਂ ਦੇ ਪਾਸਟ ਵਿੱਚ ਕਾਫੀ ਕੇਸਸ ਨਿਕਲੇ ਆ ਸਰ। ਮੈਂ ਤਾਂ ਇਹ ਕਹਾਂਗੀ ਕਿ ਨੈਚੁਰਲ ਰੈਮੇਡੀਜ਼ ਦੇ ਨਾਲ, ਆਯੁਰਵੇਦਾ ਮੈਡੀਸਿਨਸ ਦੇ ਨਾਲ ਹਰ ਚੀਜ਼ ਉਹ ਹੋ ਸਕਦੀ ਹੈ ਜੋ ਸਾਡੀ ਸੋਚ ਤੋਂ ਬਾਹਰ ਹੈ। ਡਿਪੈਂਡ ਕਰਦਾ ਹੈ ਪੇਸ਼ੈਂਟ ਤੇ। ਤਾਂ ਉਹਨਾਂ ਦੇ ਪੀਰੀਅਡਸ ਵੀ ਸਰ, ਕੁਝ ਪੇਸ਼ੈਂਟ ਦੇ ਸਾਡੇ ਇੱਥੇ ਪੀਰੀਅਡ ਵੀ ਰੀਸਟਾਰਟ ਹੋਏ ਹੈ ਕਿ ਤੁਹਾਨੂੰ ਪਤਾ ਅੱਜ ਦੇ ਟਾਈਮ ਤੇ 30 35 ਸਾਲ ਦੀ ਏਜ ਦੇ ਵਿੱਚ ਵੀ, ਈਵਨ 20 ਦੀ ਏਜ ਦੇ ਵਿੱਚ ਵੀ ਪੀਰੀਅਡਸ ਆਉਂਦੇ ਨਹੀਂ। ਇੱਕ ਵਾਰੀ ਆਉਂਦੇ, ਉਹ ਤੋਂ ਬਾਅਦ ਕਾਫੀ ਟਾਈਮ ਤੱਕ ਨਹੀਂ ਆਉਂਦੇ। ਤੇ ਸਾਡੇ ਕੁਝ ਪੇਸ਼ੈਂਟ ਇਦਾਂ ਹੋਏ ਆ ਸਰ, ਜਿਨ੍ਹਾਂ ਨੇ 48 ਇਅਰਸ ਦੀ ਏਜ ਮੈਨੋਪੌਜ਼ ਹੋਣ ਤੋਂ ਬਾਅਦ ਉਹਨਾਂ ਨੇ ਪੀਰੀਅਡ ਰੀਸਟਾਰਟ ਕਰਕੇ ਕਨਸੀਵ ਕੀਤਾ ਹੈ। ਇਸ ਟਾਈਮ ਵੀ ਮੇਰਾ ਇੱਕ ਕੇਸ ਪੰਜਵੇਂ ਮਹੀਨੇ ਤੇ ਚੱਲ ਰਿਹਾ ਸਰ। ਅਸੀਂ ਕਿਸੇ ਦੀ ਕੌਨਫੀਡੈਂਸ਼ੀਅਲ ਪ੍ਰਾਈਵੇਸੀ ਡਿਸਕਸ ਨਹੀਂ ਕਰ ਸਕਦੇ, ਡਿਸਕਲੋਜ਼ ਨਹੀਂ ਕਰ ਸਕਦੇ ਸਰ। ਉਹਨਾਂ ਦਾ ਪੀਰੀਅਡ ਬੰਦ ਸੀਗੇ, AMH ਉਹਨਾਂ ਦਾ 0.2 ਸੀਗਾ। ਅਸੀਂ ਉਹਨਾਂ ਨਾਲ ਇਹੀ ਦਾਅਵਾ ਕਰ ਰਹੇ ਸੀਗੇ ਕਿ ਤੁਹਾਡੇ ਪੀਰੀਅਡ ਵੀ ਰੀਸਟਾਰਟ ਹੋ ਜਾਣਗੇ ਤੇ AMH ਵੀ ਤੁਹਾਡਾ ਫਲਕਚੁਏਟ ਹੋ ਜਾਏਗਾ, ਇਹ ਇਨਕਰੀਜ਼ ਹੋ ਸਕਦਾ ਸਰ। ਇਹ ਸਾਡੇ ਬਹੁਤ ਪੇਸ਼ੈਂਟ ਦਾ ਹੋਇਆ ਵੀ ਹੈ ਤੇ ਅਸੀਂ ਇਹੀ ਦਾਅਵਾ ਕਰਦੇ ਹਾਂ ਕਿ ਅਸੀਂ ਵੀ AMH ਨੂੰ ਇਨਕਰੀਜ਼ ਕਰ ਸਕਦੇ ਹਾਂ ਸਰ। ਇਹ ਅਸੀਂ ਦਾਅਵੇ ਨਾਲ ਕਰਾਂਗੇ ਸਰ। ਥੋੜਾ ਜਿਹਾ ਮੈਂ ਇਸ ਨੂੰ ਇੱਕ ਤਰੀਕੇ ਦੇ ਨਾਲ ਤੁਹਾਡੀ ਗੱਲ ਤੇ ਜਵਾਬ ਦੇਣਾ ਚਾਹਾਂਗੀ। ਜਦੋਂ ਤੁਸੀਂ ਆਏ ਸੀ ਸਰ, ਮੈਂ ਤੁਹਾਨੂੰ ਆਪਣੇ ਰਿਪੋਰਟ, ਤੁਸੀਂ ਕਿਹਾ ਮੈਨੂੰ ਤੁਸੀਂ ਕਿੱਦਾਂ ਦਾਅਵਾ ਕਰ ਸਕਦੇ ਹੋ? ਤੁਸੀਂ ਇਹੀ ਗੱਲ ਕੀਤੀ ਹੈ ਨਾ ਕਿ ਹਾਂ, ਡਾਕਟਰ ਕਹਿੰਦੇ ਕਿ ਇਨਕਰੀਜ਼ ਨਹੀਂ ਹੋ ਸਕਦਾ। ਸਰ, ਮੈਂ ਤੁਹਾਨੂੰ ਕੁਝ ਰਿਪੋਰਟਸ ਦਿਖਾਈਆਂ ਸੀਗੀਆਂ, ਪਰ ਇਹ ਸਭ ਸਭ ਦੀ ਇਹ ਕੌਨਫੀਡੈਂਸ਼ੀਅਲ ਰਿਪੋਰਟਸ ਹੁੰਦੀਆਂ ਹੈਗੀਆਂ, ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇਗੇ। ਵੈਰੀ ਕਲੀਅਰਲੀ ਸਰ, ਇਹ ਰਿਪੋਰਟ ਸਾਡੇ ਸਾਹਮਣੇ ਪਈਆਂ ਹੈਗੀਆਂ ਸਰ। ਹੁਣ ਤੁਸੀਂ ਮੈਨੂੰ ਇਹ ਦੱਸੋ ਬਈ ਨਾਮ ਤਾਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਇਹ ਤੁਸੀਂ ਦੱਸੋ ਮੈਨੂੰ, ਇਹ ਕਿੰਨਾ AMH ਹੈ ਸਰ? ਤੁਸੀਂ ਪੜ੍ਹ ਕੇ ਦੱਸੋ ਮੈਨੂੰ।
ਇਹ AMH ਹੈਗਾ ਜੀ 1.2।
ਡੇਟ ਕੀ ਹੈ ਸਰ?
ਡੇਟ ਹੈਗੀ ਹੈ ਜੀ 5/5/2024।
ਸਰ, ਹੁਣ ਇਹ ਕਿੰਨਾ AMH ਹੋ ਗਿਆ ਜੀ?
ਇਹ ਤਾਂ 3.38 ਹੋ ਗਿਆ ਜੀ।
ਪਹਿਲਾਂ ਕਿੰਨਾ ਸੀ ਸਰ ਇਹੀ?
ਇਹੀ 1.2 ਜੀ।
ਸਰ, ਇਹ ਡੇਟ ਕੀ ਹੈ ਜੀ? 6 ਮੰਥ ਦੀ ਰਿਪੋਰਟ ਹੈ।
30/6/24।
ਇਹ ਜੂਨ ਦੀ ਰਿਪੋਰਟ ਹੈ ਸਰ।
ਹਾਂਜੀ।
ਠੀਕ ਹੈ ਜੀ, ਜੂਨ ਦੇ ਵਿੱਚ ਉਹਨਾਂ ਦਾ ਕਿੰਨਾ ਇਨਕਰੀਜ਼ ਹੋ ਗਿਆ? 2
ਮਤਲਬ ਇੱਕ ਮਹੀਨੇ ਦੇ ਵਿੱਚ ਹੀ ਜੀ?
ਸਰ, ਇੱਕ ਮਹੀਨੇ ਦੇ ਵਿੱਚ 2 ਪੁਆਇੰਟ ਸਮਥਿੰਗ ਤੋਂ 3.38 ਹੋ ਗਿਆ ਨਾ ਸਰ?
ਹਾਂਜੀ।
ਸਰ, ਇਹ ਵਾਕਈ ਸਰਪ੍ਰਾਈਜ਼ਿੰਗ ਸਰ, ਤੁਸੀਂ ਇਕੱਲੇ ਨਹੀਂ, ਇਹ ਅੱਜ ਸੁਣਨ ਵਾਲੇ ਵੀ ਸਰਪ੍ਰਾਈਜ਼ ਹੋਣਗੇ। ਅਸੀਂ ਇਸੇ ਤੇ ਡਿਸਕਲੋਜ਼ ਕਰਦੇ ਹਾਂ ਸਰ। ਨੈਕਸਟ ਵੀ ਲੈ ਆਈਏ, ਤੁਸੀਂ ਹੁਣੇ ਗੱਲ ਕਰ ਰਹੇ ਸੀ ਔਰ ਪੇਸ਼ੈਂਟ ਵੀ ਗੱਲ ਕਰ ਰਹੇ ਸੀ ਨਾ ਕਿ 0.2 ਹੈ ਮੈਮ, ਇਹਦੇ ਕਿੱਦਾਂ ਇਨਕਰੀਜ਼ ਹੋਊਗਾ? ਸਰ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਆਹ ਸੇਮ ਪੇਸ਼ੈਂਟ ਹੈ, ਇਹ ਕਿੰਨਾ ਹੈ ਜੀ?
ਤਾਂ 0.6 ਹੈ ਜੀ।
ਸਰ, ਕਿਹੜਾ ਮੰਥ ਹੈ?
ਇਹ ਜੁਲਾਈ।
ਜੁਲਾਈ। ਸਰ, 0.6 ਤੋਂ 0.6 ਆ ਗਿਆ, 0.2 ਆ ਗਿਆ, ਤੁਹਾਨੂੰ ਐਲੋਪੈਥੀ ਡਾਕਟਰਸ ਨੇ ਜਾਂ ਦੂਸਰੇ ਡਾਕਟਰਸ ਨੇ ਇਹੀ ਕਹਿਣਾ ਜੀ ਇਹ ਕਲੋਜ਼ ਟੂ ਮੈਨੋਪੌਜ਼ ਹੈ। ਸਰ, ਇਹ ਕਿੰਨਾ ਹੋ ਗਿਆ ਜੀ? ਸਰ, ਅੱਜ ਦੇ ਟਾਈਮ ਤੇ 20 ਇਅਰਸ, ਕਿਉਂਕਿ ਸਰ ਇਹ ਸਭ ਨੂੰ ਪਤਾ ਹੈ ਕਿ ਅੱਜ ਦਾ ਖਾਣਾ ਪੀਣਾ, life style, diet style totally disturb ਹੈ। ਇੰਨਾ ਡਿਸਟਰਬ ਹੋਣ ਤੋਂ ਬਾਅਦ ਕੁਝ ਵੀ ਹੋ ਸਕਦਾ ਹੈਗਾ ਸਰ, ਹਨਾ? ਇਹ ਪ੍ਰੋਬਲਮਸ ਤੇ ਆ ਹੀ ਰਹੀ ਹੈ, ਤਾਂ ਹੀ ਕਰਕੇ ਇਨਫਰਟੀਲਿਟੀ ਦੀ ਪ੍ਰੋਬਲਮ ਵੱਧ ਰਹੀ ਹੈ। ਸਰ, ਮੈਂ ਇੱਕ ਹੋਰ ਰਿਪੋਰਟ ਤੁਹਾਨੂੰ ਡਿਸਕਲੋਜ਼ ਕਰਨਾ ਚਾਹਾਂਗੀ। ਹੁਣੇ ਤੁਸੀਂ ਗੱਲ ਕਰ ਰਹੇ ਸੀ ਨਾ, 0.6 ਦੇਖਿਆ ਆਪਾਂ ਨੇ।
ਜੀ, ਜੀ।
ਸਰ, ਇਹ ਕਿੰਨਾ ਹੈ? 0.
ਇੱਕ 0.2 ਜੀ।
0.2 ਮੀਨਸ 0.100 ਹੋ ਗਿਆ। ਇਹ ਤਾਂ ਬਿਲਕੁਲ ਹੀ ਕਲੋਜ਼ ਟੂ ਮੈਨੋਪੌਜ਼ ਹੈ ਨਾ? ਤਾਂ ਇਹ ਤੇ ਡਾਕਟਰਸ ਨੇ ਕਹਿਣਾ ਹੈ, ਪਰ ਸਾਡਾ ਇਹ ਵੀ ਸਰ 0.2 ਤੋਂ ਸਰਪ੍ਰਾਈਜ਼ਿੰਗ ਹੈ। ਇਹਦਾ ਕਿੰਨਾ ਹੋਇਆ ਸਰ? ਦੱਸੋ ਸਰ, 0.2 ਤੋਂ ਹੈਗੇ ਹੀ ਨਹੀਂ, 0.2 ਤੋਂ 1.27 ਮੀਨਸ ਡੇਢ ਹੋ ਗਿਆ ਨਾ ਸਰ। ਸਰ, ਇਹ ਤਾਂ ਮੇਰੇ ਇਸੇ ਈਅਰ ਦੀਆਂ ਰਿਪੋਰਟਸ ਹੈ ਨਾ, ਪਿਛਲੇ 6ਵੇਂ ਮਹੀਨੇ ਤੇ ਆਪਾਂ ਰਿਪੋਰਟਸ ਰੱਖੀਆਂ।
ਜੀ, ਜੀ, ਜੀ।
ਅਗਰ ਮੈਂ ਆਪਣੇ ਲਾਸਟ 24 ਇਅਰਸ ਦੀ ਗੱਲ ਕਰਾਂ ਸਰ, ਐਕਚੁਅਲੀ ਬੇਸਿਕਲੀ ਮੈਡੀਸਿਨਸ ਅਸੀਂ ਤਿਆਰ ਖੁਦ ਕਰਦੇ ਹੈਗੇ ਆ, ਤਾਂ ਇਸ ਕਰਕੇ ਅਸੀਂ ਪੇਸ਼ੈਂਟ ਦੀ ਵਾਤ, ਪਿੱਤ ਔਰ ਕਫ ਦੋਸ਼ ਨੂੰ ਚੈੱਕ ਕਰਕੇ ਦੋਸ਼ ਦੇ ਅਕੋਰਡਿੰਗ ਹੀ ਅਸੀਂ ਉਹਨਾਂ ਦੀ ਡਿਜ਼ੀਜ਼ ਤੇ ਵਰਕਆਊਟ ਕਰਦੇ ਆ। That's why ਸਾਡੇ ਜਿਹੜੇ ਰਿਜ਼ਲਟਸ ਹੈ ਸਰ, ਉਹ ਬਹੁਤ ਜਲਦੀ AMH recover ਹੋ ਜਾਂਦੇ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਂਦੀ ਹੈ ਸਰ, ਬਹੁਤ ਈਜ਼ੀਲੀ ਪ੍ਰੈਗਨੈਂਸੀ। ਸਭ ਤੋਂ ਪਹਿਲਾਂ ਤਾਂ ਮੈਂ ਨਾ ਇੱਕ ਸੁਨੇਹਾ ਹਸਬੈਂਡਸ ਨੂੰ ਦੇਣਾ ਚਾਹਾਂਗੀ, ਉਹਨਾਂ ਦੇ ਹਸਬੈਂਡਸ ਨੂੰ। ਸਭ ਤੋਂ ਪਹਿਲਾਂ ਤਾਂ ਘਰੋਂ ਸਟ੍ਰੈਸ ਰਿਮੂਵ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲੇ ਕੰਮ ਉਹਨਾਂ ਨੇ ਸਟ੍ਰੈਸ ਰਿਮੂਵ ਹੋਏਗੀ ਤਾਂ ਉਹਨਾਂ ਦਾ ਪਿਟਿਊਟਰੀ ਗਲੈਂਡ ਦਾ ਡੋਪਾਮਾਈਨ ਔਰ ਮੈਲਾਟੋਨਿਨ ਐਂਜ਼ਾਈਮ ਜਿਹੜਾ ਹੈਗਾ ਉਹ ਹੋਰ ਜ਼ਿਆਦਾ ਵਧੇਗਾ। ਜਿਵੇਂ ਜਿਵੇਂ ਇਨਕਰੀਜ਼ ਹੋਏਗਾ, ਉਹਨਾਂ ਦੇ ਹਾਰਮੋਨ ਬੈਲੈਂਸ ਹੋਣਗੇ। ਫਿਰ ਵੀ ਆਪਾਂ ਹੋਮ ਰੈਮੇਡੀਜ਼ ਦੀ ਗੱਲ ਕੀਤੀ ਸਰ, ਜਿਹੜੀਆਂ ਅੱਜ ਮੈਂ ਹੋਮ ਰੈਮੇਡੀਜ਼ ਰੱਖੀਆਂ, ਅੱਖਾਂ ਬੰਦ ਕਰਕੇ ਪੇਸ਼ੈਂਟ ਜਿਨ੍ਹਾਂ ਦਾ ਲੋ ਐਮਐਚ ਹੈਗਾ, ਉਹ ਅਗਰ ਮੈਡੀਸਿਨ ਅਫੋਰਡ ਨਹੀਂ ਕਰ ਸਕਦੇ ਤਾਂ ਇਹ ਚੀਜ਼ਾਂ ਲੈਣੀਆਂ ਸ਼ੁਰੂ ਕਰ ਦੇਣ। ਜਿੱਦਾਂ ਤੁਸੀਂ ਰਿਪੋਰਟਸ ਦੇਖੀ ਨਾ, ਵਿਦਿਨ 2 ਮੰਥ, 2 ਤੋਂ 4 ਮਹੀਨੇ ਦੇ ਅੰਦਰ ਅੰਦਰ ਉਹਨਾਂ ਦਾ AMH ਜਿਹੜਾ ਉਹ ਰਿਕਵਰ ਹੋ ਜਾਏਗਾ।
ਜੀ, ਜੀ।
ਸੋ ਜੇ ਤੁਸੀਂ ਇਹ ਗੱਲ ਕਰੋ ਤਾਂ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀਗੀ, ਤਾਂ ਪੁਰਾਣੇ ਟਾਈਮ ਤੇ ਤਾਂ ਕਹਿੰਦੇ ਸੀ ਸੱਸ ਨੂੰਹ ਦੋਨੇ ਇਕੱਠੀਆਂ ਬੱਚਾ ਜੰਮਦੀਆਂ ਸੀਗੀਆਂ, ਔਰ ਉਹ ਤਾਂ 70 75 ਇੱਥੋਂ ਤੱਕ ਵੀ ਪੀਰੀਅਡਸ ਆਉਂਦੇ ਰਹਿੰਦੇ ਆ। ਤਾਂ ਮੇਰਾ ਜਿਹੜਾ ਐਕਸਪੀਰੀਅੰਸ ਕਹਿੰਦਾ ਆ ਕਿ ਤੁਸੀਂ 70 ਸਾਲ ਦੀ ਏਜ ਦੇ ਵਿੱਚ ਵੀ ਪੀਰੀਅਡ ਅਗਰ ਰਿਲੀਜ਼ ਹੋ ਰਹੇ ਹੈ ਤੁਹਾਨੂੰ, ਅਗਰ ਨਹੀਂ ਵੀ ਹੋ ਰਹੇ ਤਾਂ ਵੀ ਆਪਣੇ ਖਾਣ ਪਾਨ ਦੇ ਨਾਲ ਉਹਨਾਂ ਦੇ ਪੀਰੀਅਡ ਰਿਲੀਜ਼ ਹੋ ਸਕਦੇ ਆ, ਤਾਂ ਉਹ ਮਦਰਸ ਬਣ ਸਕਦੇ। ਸਰ, ਉਹਨਾਂ ਨੇ ਅਵੋਕੈਡੋ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸਰ, ਉਹਨਾਂ ਨੂੰ ਅਗਰ ਤੇ ਇਦਾਂ ਹੀ ਈਜ਼ੀ ਲੱਗਦਾ ਹੈ ਤਾਂ ਉਹ ਇਦਾਂ ਹੀ ਈਜ਼ੀ ਕਰ ਸਕਦੇ ਆ, ਅਦਰਵਾਈਜ਼ ਉਹ ਜੂਸ ਲੈਣ ਤੇ ਜ਼ਿਆਦਾ ਬੈਟਰ ਹੈਗਾ। ਜੂਸ ਦੇ ਵਿੱਚ ਮਿਕਸ ਕਰ ਸਕਦੇ, ਜਿਸ ਤਰ੍ਹਾਂ ਅਸੀਂ ਦੱਸਿਆ ਸੀਗਾ ਬੀਟਰੂਟ ਉਹਨਾਂ ਨੂੰ ਲੈਣਾ ਚਾਹੀਦਾ ਹੈ। ਪਾਈਨਐਪਲ ਦੇ ਵਿੱਚ ਬ੍ਰੋਮੇਲਿਨ ਐਂਜ਼ਾਈਮ ਹੁੰਦਾ ਹੈ, ਜੋ ਉਹਨਾਂ ਦੇ ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ ਵੀ ਰਿਕਵਰ ਕਰਦਾ ਹੈ ਔਰ ਐਗ ਪ੍ਰੋਟੈਕਟ ਵੀ ਕਰਦਾ ਹੈ। ਉਹਦੇ ਵਿੱਚ ਪਾ ਕੇ ਵੀ ਐਵੋਕੈਡੋ ਲੈ ਸਕਦੇ ਆ। ਕਿਸੇ ਵੀ ਫਾਰਮ ਦੇ ਵਿੱਚ ਉਹਨਾਂ ਨੇ ਇਹ ਚੀਜ਼ਾਂ ਜੋ ਅਸੀਂ ਦਿਖਾ ਰਹੇ ਹਾਂ, ਜਿਸ ਤਰ੍ਹਾਂ ਕਿ ਐਵੋਕੈਡੋ ਹੋ ਗਿਆ, ਪੁੱਤਰਜੀਵੀ ਹੋ ਗਿਆ, ਸ਼ਿਵਲਿੰਗੀ ਹੋ ਗਿਆ, ਔਰ ਇੱਧਰ ਅਸੀਂ ਰੱਖਿਆ ਸਰ ਜੋ ਉਹਨਾਂ ਦੇ ਘਰ ਵੀ ਇਸ ਟਾਈਮ ਹੋਏਗਾ, ਅਲਸੀ ਜਿਸ ਨੂੰ ਕਹਿ ਦਿੰਦੇ ਹੈਗੇ, ਫਲੈਕਸ ਸੀਡਸ, ਚੀਆ ਸੀਡਸ ਪਏ ਹੈਗੇ ਆ।
ਠੀਕ ਹੈ।
ਇਹਨਾਂ ਵਿੱਚ sir enough omega 3, folate, selenium, vitamin E ਔਰ ਵਿਟਾਮਿਨ ਡੀ, ਜਿਹੜਾ ਮੇਨ ਰਿਸਪਾਂਸਿਬਲ ਹੈ, ਜਿਹੜਾ ਸਾਡਾ ਸਨਲਾਈਟ ਤੋਂ ਹੀ ਮਿਲਣਾ ਹੈਗਾ।
ਠੀਕ ਹੈ।
ਫੋਲਿਕ ਐਸਿਡ, ਐਂਟੀਆਕਸੀਡੈਂਟ ਜਾਂ ਸਰ ਇਹ ਵਾਲਾ ਜ਼ੂਮ ਕਰ ਦਿਓ ਤੁਸੀਂ, ਇਹ ਉਹਨਾਂ ਨੂੰ ਕਲੀਅਰ ਹੀ ਪੇਸ਼ੈਂਟ ਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਇਹ ਚੀਜ਼ਾਂ ਲੈਣੀਆਂ ਸ਼ੁਰੂ ਕਰ ਦੇਣੀ ਹੈ। ਔਰ ਇਹਦੇ ਵਿੱਚ AMH ਨੂੰ ਰਿਕਵਰ ਕਰਨ ਵਾਸਤੇ ਮੈਂ ਜਿਹੜੇ ਐਸੈਂਸ਼ੀਅਲ ਨਿਊਟ੍ਰੀਐਂਟਸ ਤੇ ਮਿਨਰਲਸ ਹੈਗੇ, ਉਹ ਵੀ ਰੱਖੇ ਹੈਗੇ ਆ ਤੇ ਉਹਨਾਂ ਨੇ ਲੈਣੀ ਹੈ ਕਿਸ ਆਈਟਮਸ ਤੋਂ, ਉਹ ਵੀ ਕਲੀਅਰ ਹੈ। ਤੇ ਨਾਲ ਹੀ ਸਰ ਅਸੀਂ ਕੁਝ ਬੈਰੀਜ਼ ਰੱਖੀ ਹੈ। ਮੈਂ ਲਾਲ ਨੀਲੀ ਨਹੀਂ, ਉਹਨਾਂ ਨੂੰ ਜਿਹੜੀ ਵੀ ਬੈਰੀ ਮਿਲ ਜਾਣ। ਉਹ ਕੋਈ ਵੀ ਬੈਰੀ ਲੈ ਸਕਦੇ ਹੈਗੇ ਆ।
ਅੱਛਾ, ਜਿਹੜੀ ਵੀ। ਹੈ।
ਮੀਨ ਸਾਰੀਆਂ ਬੈਰੀਜ਼ ਦੇ ਵਿੱਚ ਹੀ ਐਨਫ ਨਿਊਟ੍ਰੀਐਂਟਸ ਹੈਗੇ ਆ, ਐਨਫ ਫੋਲੇਟ, ਐਂਟੀਆਕਸੀਡੈਂਟ। ਜਿਸ ਤਰ੍ਹਾਂ ਬ੍ਰੋਕਲੀ ਹੈਗੀ ਹੈ, ਬ੍ਰੋਕਲੀ ਨੂੰ ਦੇਖ ਕੇ ਲੱਗਦਾ ਹੋਣਾ ਵੀ ਕੋਈ ਵੀ ਲੀਫੀ ਵੈਜੀਟੇਬਲ ਲਾਈਕ ਸਪੀਨਚ ਜਾਂ ਮਿੰਟ, ਉਹ ਕਿਸੇ ਵੀ ਚੀਜ਼ ਦਾ ਯੂਜ਼ ਕਰ ਸਕਦੇ ਆ, ਪੁਦੀਨਾ, ਧਨੀਆ ਜੋ ਵੀ ਲੈ ਸਕਦੇ ਹੈਗੇ ਆ, ਪਰ ਬ੍ਰੋਕਲੀ ਮੈਂ ਸਪੈਸ਼ਲ ਰੱਖੀ ਹੈ ਕਿਉਂਕਿ ਅੱਜ ਗੱਲ ਹੀ AMH ਦੀ ਹੈ।
ਠੀਕ ਹੈ।
ਨਾਲ ਸਰ ਮੈਂ ਬਲੂ ਬੈਰੀਜ਼ ਰੱਖੀਆਂ ਹੈਗੀਆਂ, ਸਟ੍ਰਾਬੇਰੀਜ਼ ਰੱਖੀਆਂ। ਬਲੂ ਬੈਰੀਜ਼ ਉਹਨਾਂ ਨੇ ਡੇਲੀ 4 ਤੋਂ 5 ਪੀਸ ਲੈਣੇ ਆ ਔਰ 2 ਪੀਸ ਉਹ ਸਟ੍ਰਾਬੇਰੀ ਦੇ ਲੈ ਸਕਦੇ ਆ। ਤੇ ਇਹਨਾਂ ਚੀਜ਼ਾਂ ਦੇ ਨਾਲ ਹੀ ਸਰ ਉਹਨਾਂ ਦਾ ਜਿਹੜਾ ਪੀਰੀਅਡ ਵੀ ਰੈਗੂਲੇਟ ਹੋ ਜਾਣਗੇ ਔਰ ਐਗ ਕੁਆਲਿਟੀ ਵੀ ਰਿਜ਼ਰਵ ਹੋਏਗੀ, ਵਧੇਗੀ, ਐਗ ਕੁਆਲਿਟੀ ਵੀ ਇਨਕਰੀਜ਼ ਹੋਏਗੀ ਔਰ ਐਗਸ ਵੀ ਇਨਕਰੀਜ਼ ਆਪੇ ਆਪ ਹੀ ਹੋ ਜਾਣੇ। ਸਰ ਮੈਂ ਉਹਨਾਂ ਲਈ ਜਿਹੜਾ ਹੱਲ ਹੈਗਾ, ਇਹ ਤੁਹਾਨੂੰ ਪਿਛਲੀ ਵਾਰੀ ਵੀ ਕਿਹਾ ਸੀਗਾ ਸਰ, ਇੱਥੋਂ ਤੱਕ ਕਿ ਮੈਂ ਦੱਸਿਆ ਸੀਗਾ ਕਿ ਤਿੰਨ ਕੈਪਸੂਲ ਸੁਭਾਗਿਆ ਮੈਡੀਸਨ ਸਰ ਜਿਹੜੀ ਅਸੀਂ ਖੁਦ ਤਿਆਰ ਕਰ ਰਹੇ ਹਾਂ ਸਰ, ਇਸੇ ਦੇ ਨਾਲ ਹੀ ਜਿਹੜੇ ਤੁਸੀਂ ਹੁਣੇ AMH reports ਦੇਖੀ ਆ ਨਾ ਸਰ, ਇਹ ਇਸੇ ਸੁਭਾਗਿਆ ਮੈਡੀਸਨ ਦੇ ਨਾਲ ਹੀ ਇਨਕਰੀਜ਼ ਹੋਈਆਂ। ਇਹ ਸਿਰਫ ਦੋ ਹੀ ਕੈਪਸੂਲ ਹੈਗੇ ਗੋਲਡਨ ਕਲਰ ਦੇ ਸਰ। ਇਹ ਕੌਨਫੀਡੈਂਸ਼ੀਅਲ ਚੀਜ਼ਾਂ ਹੈ, ਤੁਸੀਂ ਤਾਂ ਕਹਿ ਰਹੇ ਕਵਰ ਹੋ ਹੀ ਨਹੀਂ ਸਕਦਾ। ਤੇ ਅਸੀਂ ਸਿਮਿਲਰਲੀ ਜਿਵੇਂ ਨਾਮ ਡਿਸਕਲੋਜ਼ ਨਹੀਂ ਕੀਤੇ ਨਾ ਪੇਸ਼ੈਂਟ ਦੇ, ਅਸੀਂ ਇਸੇ ਤਰ੍ਹਾਂ ਇਹਦੇ ਇੰਗਰੀਡੀਐਂਟਸ ਡਿਸਕਲੋਜ਼ ਨਹੀਂ ਕਰ ਸਕਦੇ ਹੈਗੇ ਸਰ।
ਠੀਕ ਹੈ।
ਉਹ ਇਹ ਮੰਗਾ ਸਕਦੇ ਹੈਗੇ ਸਾਡੇ ਕੋਲੋਂ, ਪਰ ਹਾਂ ਇੰਨਾ ਜ਼ਰੂਰ ਦਾਵਾ ਹੈਗਾ ਵੀ ਵੱਧ ਤੋਂ ਵੱਧ ਉਹਨਾਂ ਨੂੰ 15 ਕੈਪਸੂਲ ਜਾਂ 30 ਕੈਪਸੂਲ ਦੇ ਵਿੱਚ ਹੀ ਸੁਭਾਗਿਆ ਮੈਡੀਸਨ ਉਹਨਾਂ ਦਾ ਐਗ ਰਿਜ਼ਰਵ ਫੁੱਲਫਿਲ ਹੋ ਜਾਣਾ ਤੇ ਉਹ ਪ੍ਰੈਗਨੈਂਸੀ ਕਨਸੀਵ ਈਜ਼ੀਲੀ ਕਰ ਸਕਦੇ। ਵੀ AMH recover ਹੋਣ ਤੋਂ ਬਾਅਦ ਹੀ ਉਹਨਾਂ ਦਾ ਓਵੂਲੇਸ਼ਨ ਹੋ ਜਾਂਦਾ, ਪਰ ਇੰਪਲਾਂਟੇਸ਼ਨ ਨਹੀਂ ਹੋ ਪਾਉਂਦਾ ਜਾਂ ਉਹਨਾਂ ਨੂੰ ਵੱਧ ਕੇ ਡੇਟਸ ਆ ਜਾਂਦੀ ਹੈਗੀ ਹੈ। ਜਿਸ ਤਰ੍ਹਾਂ ਮੰਨ ਲਓ ਕਿ 15th ਨੂੰ ਉਹਨਾਂ ਦੇ ਪੀਰੀਅਡਸ ਆਣੇ ਸੀ ਕਿ ਪੀਰੀਅਡ ਮਿਸ ਹੋ ਜਾਂਦੇ ਆ, 15th ਨੂੰ ਆਉਂਦੇ ਨਹੀਂ ਹੈਗੇ, ਤਾਂ ਉਹ ਉਹੀ ਇਹਨਾਂ ਦੇ 25 ਕੁ ਆ ਜਾਂਦੀ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਲਾਈਟ ਦੀ ਲਾਈਨ ਆਈ ਸੀ ਮੈਮ, ਸਾਨੂੰ ਫੀਲਿੰਗ ਵੀ ਆ ਰਹੀਆਂ ਸੀ ਕਿ ਪ੍ਰੈਗਨੈਂਸੀ ਕਨਸੀਵ ਹੋ ਗਈ। ਸਰ ਅਸੀਂ ਉਸ ਕੇਸ ਤੇ ਇਹ ਗਰਭ ਯੋਗ ਰੱਖਿਆ ਆ। ਇਹ ਮੈਡੀਸਨ ਸਰ ਬਹੁਤ ਥੋੜੀ ਮੈਡੀਸਨ ਹੈਗੀ ਹੈ, ਸਿਰਫ 1 ਵੀਕ ਦੀ ਮੈਡੀਸਨ ਉਹਨਾਂ ਲਈ ਬਹੁਤ ਹੈ। ਔਰ ਐਵਰੀ ਮੰਥ, ਮੈਂ ਲਾਸਟ ਟਾਈਮ ਡਿਸਕਸ ਕੀਤਾ ਸੀਗਾ, ਇਹ ਓਵੂਲੇਸ਼ਨ ਤੋਂ ਬਾਅਦ ਸਰ ਇੱਕ ਹਫਤਾ ਮੈਡੀਸਨ ਉਹਨਾਂ ਨੇ ਖਾਣੀ ਹੈਗੀ ਹੈ।
ਸਿਰਫ ਇੱਕ ਹਫ਼ਤਾ?
ਇੱਕ ਹਫਤਾ, ਉਹਨਾਂ ਦਾ ਇੰਪਲਾਂਟੇਸ਼ਨ ਵੀ ਪੋਜ਼ਿਟਿਵ ਹੋ ਜਾਣਾ ਸਰ।
ਜੀ, ਜੀ, ਜੀ।
ਤੇ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਸਰ, ਅਸੀਂ ਇੱਕ ਵਾਰੀ ਵੀਡੀਓ ਦੱਸਿਆ ਸੀਗਾ ਕਿ ਸ਼ਤਾਵਰ ਸਰੀਰ ਦੇ ਵਿੱਚ 100 ਰੋਗ ਆ।
ਹਾਂਜੀ, ਹਾਂਜੀ। ਸ਼ਤਾਵਰ ਕੀ?
ਸ਼ਤਾਵਰ ਘਿਓ ਸਰ, ਅਸੀਂ ਪਹਿਲਾਂ ਵੀ ਡਿਸਕਸ ਕੀਤਾ ਸੀਗਾ ਨਾ ਕਿ ਮੇਰੇ ਬੜੇ ਕਪਲਸ ਨੇ ਪੇਸ਼ੈਂਟ ਨੇ ਖੁਦ ਬਣਾਇਆ। ਉਹਨਾਂ ਨੇ ਸ਼ਤਾਵਰ ਲਿਆ ਕੇ ਘਰੇ, ਦੇਸੀ ਘਿਓ ਉਹਨਾਂ ਦੇ ਘਰ ਦਾ ਸੀਗਾ, ਬੜਿਆਂ ਨੇ ਸ਼ਤਾਵਰ ਘਿਓ ਆਪ ਤਿਆਰ ਕੀਤਾ। ਪਰ ਫਿਰ ਵੀ ਉਹਨਾਂ ਨੂੰ ਜਿਵੇਂ ਤੁਸੀਂ ਦੱਸਿਆ ਵੀ ਨਹੀਂ ਕਰ ਸਕਦੇ, ਤਾਂ ਇਹ ਸੋਮਿਆ ਘਿਓ ਹੈ ਸਰ, ਬਿਨਾਂ ਸੋਚੇ ਸਮਝੇ ਇਹ ਮੰਗਾ ਲੈਣ ਤੇ ਜੋ ਲੁਬਰੀਕੇਸ਼ਨ ਉਹਨਾਂ ਨੂੰ ਚਾਹੀਦੀ ਹੈ, ਉਹਨਾਂ ਦੇ ਯੂਟਰਸ ਪਾਰਟ ਨੂੰ, ਉਹਨਾਂ ਦੇ ਰੀਪਰੋਡਕਟਿਵ ਸਿਸਟਮ ਨੂੰ, ਸਾਰੀ ਲੁਬਰੀਕੇਸ਼ਨ ਸ਼ਤਾਵਰ ਘਿਓ ਦੇ ਨਾਲ ਕਵਰ ਅਪ ਹੋ ਜਾਣੀ ਹੈ। ਸਰ, ਵੈਸੇ ਤਾਂ ਜੋ ਵੀ ਕਾੜਾ ਬਣਾ ਰਹੇ ਇਹਨਾਂ ਚੀਜ਼ਾਂ ਦਾ, ਉਹ ਐਮਪਟੀ ਸਟਮਕ ਲੈਣ। ਮੰਨ ਲਓ ਚੀਆ ਸੀਡਸ ਹੈ ਜਾਂ ਫਲੈਕਸ ਸੀਡਸ ਹੈ ਜਾਂ ਕੋਈ ਵੀ ਹੋਰ ਕਾੜਾ ਲੈਂਦੇ ਹੈਗੇ ਆ, ਤਾਂ ਉਹਨਾਂ ਨੂੰ ਚਾਹੀਦਾ ਕਿ ਉਹ ਐਮਪਟੀ ਸਟਮਕ ਹੀ, ਪੁੱਤਰ ਜੀਵੀ ਤੇ ਸ਼ਿਵਲਿੰਗੀ ਦਾ ਵੀ ਉਹ ਲਿਆ ਕੇ ਰਾਤ ਨੂੰ ਘਰ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਰਾਤ ਨੂੰ ਸੌਕ ਕਰਨ, ਸਵੇਰੇ ਥੋੜਾ ਲਿਊਕ ਵਾਰਮ ਕਰਕੇ ਉਹਨਾਂ ਨੇ ਇਸ ਨੂੰ ਲੈ ਲੈਣਾ। ਗਰਮ ਪਾਣੀ ਦੇ ਨਾਲ ਉਹਨਾਂ ਨੇ ਇੱਕ ਚਮਚ ਪਾਊਡਰ ਹੀ ਲੈਣਾ ਪੂਰਾ। ਤੇ ਜੇ ਅਸੀਂ ਫਰੂਟ ਦੀ ਗੱਲ ਕਰੀਏ ਤਾਂ ਫਰੂਟ ਉਹਨਾਂ ਨੇ ਖਾਣਾ ਖਾਣ ਤੋਂ ਸਰ, ਕੋਈ ਵੀ ਚੀਜ਼, ਇੱਕ ਮੰਤਰ ਹੀ ਹੈ ਸਰ ਇੱਕ ਤਰ੍ਹਾਂ ਦਾ, ਜਦੋਂ ਅਸੀਂ ਕੁਝ ਡਿਸਾਈਡ ਕਰਦੇ ਹਾਂ ਅਕੋਰਡਿੰਗ ਟੂ ਆਯੁਰਵੇਦਾ ਵੀ ਮੇਰੀ ਆਹ ਪ੍ਰੋਬਲਮ ਹੈਗੀ ਹੈ ਇਨਫਰਟੀਲਿਟੀ ਦੀ ਤੇ ਮੈਂ ਸੌਰਟ ਆਊਟ ਕਰਨੀ ਹੈ, ਉਹਨਾਂ ਨੇ ਉਸ ਸਪੈਸ਼ਲ ਚੀਜ਼ ਨੂੰ ਖਾਣਾ ਖਾਣ ਤੋਂ 40 ਮਿੰਟ ਪਹਿਲੇ ਜਾਂ 40 ਮਿੰਟ ਬਾਅਦ, ਮੀਨਸ ਨਾਲ ਦੀ ਨਾਲ ਖਾਣਾ ਖਾਧਾ, ਨਾਲ ਨਾਲ ਉਹਨਾਂ ਨੇ ਕੁਝ ਨਹੀਂ ਖਾਣਾ ਜਿਹਦਾ ਆਪਾਂ ਨੇ ਰਿਜ਼ਲਟ ਲੈਣਾ। ਇਹ ਤਾਂ ਸਰ ਧਿਆਨ ਵਿੱਚ ਹੀ ਰੱਖਣ। ਤੇ ਬਾਕੀ ਮੇਰਾ ਸੁਨੇਹਾ ਸਾਰੇ ਕਪਲਸ ਨੂੰ ਐਟ the and ਇਹੀ ਹੈ ਵੀ ਉਹ ਨਾ ਘਬਰਾਉਣ। AMH ਲੋ ਹੈ ਤਾਂ ਧਿਆਨ ਰੱਖਣ ਕਿ ਇੱਕ ਐਗ ਦੇ ਨਾਲ ਵੀ ਬੇਬੀ ਤਿਆਰ ਹੋ ਸਕਦਾ ਆ। ਬਹੁਤ ਪੇਸ਼ੈਂਟ ਹੈ ਸਰ, ਬਹੁਤ ਕਪਲ ਇਸ ਤਰ੍ਹਾਂ ਦੇ ਜਿਹੜੇ ਵਿਚਾਰੇ 50-50 ਸਾਲ ਦੀ ਏਜ 'ਚ ਸਾਨੂੰ ਕਾਲ ਕਰਦੇ, "ਮੈਮ, ਸਾਡਾ ਕੋਈ ਹੱਲ ਹੋ ਸਕਦਾ ਹੈ?" ਸਰ, ਫਰੈਂਕਲੀ ਸਪੀਕਿੰਗ, ਉਹਨਾਂ ਨੇ IVF ਕਰਾਏ ਸਰ, ਕੁਝ ਪੇਸ਼ੈਂਟ ਤਾਂ ਵਿਚਾਰੇ ਲੋਨ ਲੈ ਲੈ ਕੇ ਉਹ ਕਰਜ਼ਾ ਹੀ ਲਾਂਦੇ ਰਹਿ ਗਏ ਸਰ। ਕਿਉਂ ਉਹਨਾਂ ਨੇ 50 ਸਾਲ ਦੀ ਏਜ ਤੇ ਕਰ ਲਈ ਨਾ, ਕਿ ਉਹ ਇਸ ਹੋਮ ਰੈਮੇਡੀਜ਼ ਨੂੰ, ਆਪਣੇ ਘਰ ਦੇ ਨੁਸਖਿਆਂ ਨੂੰ ਉਹ 2 ਸਾਲ ਨਹੀਂ ਦੇ ਸਕਦੇਗੇ? ਦੇ ਸਕਦੇ ਹੈ ਨਾ ਸਰ, ਉਹਨਾਂ ਨੂੰ ਦੇਣੇ ਚਾਹੀਦੇ। ਜਿੱਥੇ ਅਸੀਂ ਲੋਨ ਦੀ ਕਿਸ਼ਤਾਂ ਭਰ ਰਹੇ ਹਾਂ, ਬੈਟਰ ਇਹ ਕਿ ਉਹ ਹੋਮ ਰੈਮੇਡੀਜ਼ ਲੈਣ ਤੇ ਆਪਸ ਦੇ ਵਿੱਚ ਵਧੀਆ ਰਹਿਣ ਤਾਂ ਕਿ ਉਹਨਾਂ ਨੂੰ ਸਟ੍ਰੈਸ। ਸਰ, ਇਹਦੇ ਵਿੱਚ ਵੀ ਉਹ ਫਰੂਟ ਜਿਸ ਟਾਈਮ ਤੇ ਉਹਨਾਂ ਨੂੰ ਲੱਗਦਾ ਵੀ ਖਾਲੀ ਪੇਟ ਹੈਗਾ, ਲੰਚ ਟਾਈਮ ਤੇ, ਇਹ ਫਰੂਟ ਨੂੰ ਉਹਨਾਂ ਨੇ ਉਦੋਂ ਹੀ ਲੈਣਾ।
ਉਦੋਂ ਹੀ ਲੈਣਾ।
ਸੈਲਡ ਫਰੂਟ ਇਕੱਠਾ ਕਰਕੇ ਵੀ ਸਰ ਲੈ ਸਕਦੇ, ਜਿਸ ਤਰ੍ਹਾਂ ਬਰੋਕਲੀ ਰੱਖੀ ਹੈਗੀ ਅਸੀਂ, ਉਹ ਥੋੜਾ ਜਿਹਾ ਇਹਨਾਂ ਨੂੰ ਬੋਇਲ ਕਰਕੇ ਉਹ ਈਜ਼ੀਲੀ ਲੈ ਸਕਦੇ। ਸਰ, ਤੁਹਾਡਾ ਵੀ ਧੰਨਵਾਦ ਤੇ ਐਟ the and again ਸੁਨੇਹਾ ਮੇਰੇ ਪੇਸ਼ੈਂਟਸ ਨੂੰ, ਉਹ AMH ਨੂੰ ਲੈ ਕੇ ਪਰੇਸ਼ਾਨ ਨਾ ਹੋਣ, ਸਾਡੇ ਕੋਲ ਹਰ ਤਰ੍ਹਾਂ ਦੇ ਹੱਲ ਹੈ। ਸਾਨੂੰ ਕਾਲ ਕਰਨ, ਕੰਟੈਕਟ ਕਰਨ ਤੇ ਅਸੀਂ ਸਰ ਮੋਹਾਲੀ ਫੇਜ਼ 10, SCF 61, ਸੈਕਟਰ 64।
ਠੀਕ ਹੈ ਜੀ।